ਫਿਰੋਜ਼ਪੁਰ ਦੇ ਹਲਕਾ ਜੀਰਾ ਦੇ ਵਿੱਚ ਅੱਜ ਝੜਪ ਹੋਈ ਹੈ। ਨੋਮੀਨੇਸ਼ਨ ਦੇ ਦੌਰਾਨ ਜ਼ਿਲ੍ਹਾ ਪ੍ਰਧਾਨ ਅਤੇ ਸਾਬਕਾ ਵਿਧਾਇਕ ਕਾਂਗਰਸ ਕੁਲਬੀਰ ਸਿੰਘ ਜੀਰਾ ਆਪਣੇ ਸਾਥੀਆਂ ਦੇ ਨਾਲ ਉਸ ਪਾਸੇ ਦੀ ਜਿਹੜਾ ਆ ਰਹੇ ਹੈਗੇ ਸੀ ਔਰ ਨੋਮੀਨੇਸ਼ਨ ਪੰਚਾਇਤੀ ਚੋਣਾਂ ਹੈਗੀਆਂ ਨੇ, ਨੋਮੀਨੇਸ਼ਨ ਦੇ ਲਈ ਦੂਜੇ ਪਾਸੇ ਜਦੋਂ ਆ ਰਹੇ ਹੈਗੇ ਸੀਗੇ ਤਾਂ ਇੱਥੇ ਇਸ ਪਾਸੇ ਦੂਜੀ ਧਿਰ ਜਿਹੜੀ ਹੈ ਉਹ ਖੜੀ ਹੋਈ ਸੀਗੀ। ਜਦੋਂ ਉਸ ਪਾਸੇ ਆਏ ਹੈ ਤਾਂ ਉਸ ਤੋਂ ਬਾਅਦ ਜਦੋਂ ਟਰਾਲੀ ਆਉਂਦੀ ਹੈ, ਟਰਾਲੀ ਵਿੱਚ ਵੱਜਣ ਲੱਗਦੀ ਹੈ ਤਾਂ ਡਾਂਗਾਂ ਦੇ ਨਾਲ ਟਰਾਲੀ ਤੇ ਵੱਜਦੀ ਹੈ। ਉਸ ਤੋਂ ਬਾਅਦ ਇੱਟੇ ਰੋੜਾ ਜਿਹੜੇ ਹੈ, ਪੱਥਰ ਹੈ, ਉਹ ਚੱਲਣੇ ਸ਼ੁਰੂ ਹੋ ਜਾਂਦੇ ਹੈ, ਜਿਸ ਤੋਂ ਬਾਅਦ ਸਥਿਤੀ ਜਿਹੜੀ ਹੈ ਉਹ ਤਣਾਅਪੂਰਨ ਬਣ ਜਾਂਦੀ ਹੈ। ਪੁਲਿਸ ਵੀ ਮੌਕੇ ਤੇ ਹੁੰਦੀ ਹੈ। ਹਾਲਾਂਕਿ ਪੁਲਿਸ ਜਿਹੜਾ ਜਿਹੜੇ ਆਪਸ ਦੇ ਵਿੱਚ ਝੜਪ ਰਹੇ ਹੁੰਦੇ ਆ, ਜਦੋਂ ਇੱਟਾਂ ਰੋੜੇ ਚੱਲਦੇ ਆ ਤਾਂ ਉਹਨਾਂ ਨੂੰ ਖਦੇੜਨ ਦੇ ਲਈ ਜਿਹੜਾ ਕਈ ਹਵਾਈ ਫਾਇਰ ਵੀ ਕੱਢੇ ਜਾਂਦੇ ਹੈਗੇ ਆ। ਤਾਂ ਤਸਵੀਰਾਂ ਵੀ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਹੈਗੀਆਂ। ਤਾਂ ਇਸ ਦੇ ਵਿੱਚ ਕੁਲਬੀਰ ਸਿੰਘ ਜੀਰਾ, ਸਾਬਕਾ ਵਿਧਾਇਕ ਕਾਂਗਰਸ ਅਤੇ ਜ਼ਿਲ੍ਹਾ ਪ੍ਰਧਾਨ ਕਾਂਗਰਸ, ਉਹ ਜ਼ਖਮੀ ਵੀ ਹੋਏ ਆ, ਕਈ ਹੋਰ ਵੀ ਜਿਹੜੇ ਆ ਜ਼ਖਮੀ ਹੋਏ ਆ। ਹਾਲਾਂਕਿ ਪੁਲਿਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਸਥਿਤੀ ਜਿਹੜੀ ਹੈ ਉਹ ਕੰਟਰੋਲ ਦੇ ਵਿੱਚ ਹੈਗੀ ਹੈ। ਹਾਲਾਂਕਿ ਇੱਟਾਂ ਰੋੜੇ ਜਿਹੜੇ ਆ ਉਹ ਚੱਲੇ ਹੈਗੇ ਸੀਗੇ, ਤਾਂ ਮਾਮਲੇ ਦੀ ਜਾਂਚ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਇੱਟਾਂ ਰੋੜੇ ਜਿਹੜੇ ਚੱਲੇ ਹੈਗੇ ਸੀਗੇ, ਉਸ ਦੇ ਨਿਸ਼ਾਨ ਵੀ ਬਕਾਇਦਾ ਜਿਹੜੇ ਇੱਥੇ ਨਜ਼ਰ ਆਉਂਦੇ ਹੈਗੇ ਆ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਇੱਟਾਂ ਰੋੜਾ ਚੱਲੇ ਹੈਗੇ ਸੀ, ਉਸ ਦੇ ਜਿਹੜੇ ਨਿਸ਼ਾਨ ਹੈ ਉਹ ਨਜ਼ਰ ਆਉਂਦੇ ਹੈਗੇ ਆ। ਔਰ ਵੱਡੀ ਗੱਲ ਦੀ ਜਾਣਕਾਰੀ ਦੇ ਦਈਏ ਕਿ ਪੁਲਿਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਸਥਿਤੀ ਜਿਹੜੀ ਆ ਕੰਟਰੋਲ ਦੇ ਵਿੱਚ ਹੈਗੀ ਆ। ਹਾਲਾਂਕਿ ਕੁਲਬੀਰ ਸਿੰਘ ਜੀਰਾ ਘਾਇਲ ਹੋਏ ਨੇ, ਉਹਨਾਂ ਦਾ ਇਲਾਜ ਜਿਹੜਾ ਹਸਪਤਾਲ ਦੇ ਵਿੱਚ ਚੱਲ ਰਿਹਾ ਹੈਗਾ। ਔਰ ਇਹ ਜਿਹੜੀ ਘਟਨਾ ਹੈਗੀ ਆ 3 ਵਜੇ ਦੇ ਕਰੀਬ ਜਿਹੜੀ ਆ ਉਹ ਦੱਸੀ ਜਾ ਰਹੀ ਹੈ। ਨੋਮੀਨੇਸ਼ਨ ਨੂੰ ਲੈ ਕੇ ਜਿਹੜੀ ਹੈ ਇਹ ਝੜਪ ਹੋਈ। ਇਹ ਇਧਰਲੇ ਪਾਸਿਓਂ ਜਿਹੜਾ ਕੁਲਬੀਰ ਸਿੰਘ ਜੀਰਾ ਆਪਣੇ ਸਮਰਥਕਾਂ ਦੇ ਨਾਲ ਆ ਰਹੇ ਹੈਗੇ ਸੀਗੇ, ਕਿਉਂਕਿ ਪੰਚਾਇਤੀ ਚੋਣਾਂ ਹੈਗੀਆਂ ਨੇ ਔਰ ਆਪਣੇ ਸਮਰਥਕਾਂ ਦੇ ਨਾਲ ਆ ਰਹੇ ਸੀ ਜਦੋਂ, ਤਾਂ ਇੱਥੇ ਜਦੋਂ ਟਰਾਲੀ ਆਉਂਦੀ ਹੈ ਤਾਂ ਟਰਾਲੀ ਦੇ ਜਦੋਂ ਡਾਂਗਾਂ ਦੇ ਨਾਲ ਉਸ ਦੇ ਉੱਪਰ ਵੀ ਹਮਲਾ ਹੁੰਦਾ ਤਾਂ ਉੱਥੇ ਨਾਲ ਹੀ ਇੱਟਾਂ ਰੋੜੇ ਜਿਹੜੇ ਆ ਉਹ ਚੱਲਣੇ ਸ਼ੁਰੂ ਹੋ ਜਾਂਦੇ ਆ, ਜਿਹੜੀ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈਗਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਇੱਥੇ ਜਿਹੜੇ ਨਿਸ਼ਾਨ ਹੈ ਉਹ ਪਏ ਹੋਏ ਆ। ਹਾਲਾਂਕਿ ਹੁਣ ਜਿਹੜੀ ਗੱਲ ਕਰੀਏ ਤਾਂ ਸਥਿਤੀ ਜਿਹੜੀ ਹੈ ਉਹ ਪੁਲਿਸ ਦੇ ਕੰਟਰੋਲ ਦੇ ਵਿੱਚ ਕੀਤੀ ਹੈਗੀ ਹੈ। ਹਸਪਤਾਲ ਦੇ ਵਿੱਚ ਕੁਲਬੀਰ ਸਿੰਘ ਜੀਰਾ ਦਾ ਇਲਾਜ ਚੱਲ ਰਿਹਾ ਹੈਗਾ ਔਰ ਪੁਲਿਸ ਦੇ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈਗੀ ਹੈ ਕਿ ਉਹ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਕਰ ਰਹੇ ਹੈਗੇ ਆ। ਹਾਲਾਂਕਿ ਪੁਲਿਸ ਦੇ ਵੱਲੋਂ ਕਈ ਹਵਾਈ ਫਾਇਰ ਵੀ ਕੀਤੇ ਗਏ ਹੈਗੇ ਆ ਭੀੜ ਨੂੰ ਖਦੇੜਨ ਦੇ ਵਾਸਤੇ। ਕੈਮਰਾ ਪਰਸਨ ਰੋਹੀ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ। ਫਿਰੋਜ਼ਪੁਰ ਦੇ ਹਲਕਾ ਜੀਰਾ ਦੇ ਵਿੱਚ ਅੱਜ ਝੜਪ ਹੋਈ ਹੈ। ਨੋਮੀਨੇਸ਼ਨ ਦੇ ਦੌਰਾਨ ਜ਼ਿਲ੍ਹਾ ਪ੍ਰਧਾਨ ਅਤੇ ਸਾਬਕਾ ਵਿਧਾਇਕ ਕਾਂਗਰਸ ਕੁਲਬੀਰ ਸਿੰਘ ਜੀਰਾ ਆਪਣੇ ਸਾਥੀਆਂ ਦੇ ਨਾਲ ਉਸ ਪਾਸੇ ਦੀ ਜਿਹੜਾ ਆ ਰਹੇ ਹੈਗੇ ਸੀ ਔਰ ਨੋਮੀਨੇਸ਼ਨ ਪੰਚਾਇਤੀ ਚੋਣਾਂ ਹੈਗੀਆਂ ਨੇ, ਨੋਮੀਨੇਸ਼ਨ ਦੇ ਲਈ ਦੂਜੇ ਪਾਸੇ ਜਦੋਂ ਆ ਰਹੇ ਹੈਗੇ ਸੀਗੇ ਤਾਂ ਇੱਥੇ ਇਸ ਪਾਸੇ ਦੂਜੀ ਧਿਰ ਜਿਹੜੀ ਹੈ ਉਹ ਖੜੀ ਹੋਈ ਸੀਗੀ। ਜਦੋਂ ਉਸ ਪਾਸੇ ਆਏ ਹੈ ਤਾਂ ਉਸ ਤੋਂ ਬਾਅਦ ਜਦੋਂ ਟਰਾਲੀ ਆਉਂਦੀ ਹੈ, ਟਰਾਲੀ ਵਿੱਚ ਵੱਜਣ ਲੱਗਦੀ ਹੈ ਤਾਂ ਡਾਂਗਾਂ ਦੇ ਨਾਲ ਟਰਾਲੀ ਤੇ ਵੱਜਦੀ ਹੈ। ਉਸ ਤੋਂ ਬਾਅਦ ਇੱਟੇ ਰੋੜਾ ਜਿਹੜੇ ਹੈ, ਪੱਥਰ ਹੈ, ਉਹ ਚੱਲਣੇ ਸ਼ੁਰੂ ਹੋ ਜਾਂਦੇ ਆ, ਜਿਸ ਤੋਂ ਬਾਅਦ ਸਥਿਤੀ ਜਿਹੜੀ ਹੈ ਉਹ ਤਣਾਅਪੂਰਨ ਬਣ ਜਾਂਦੀ ਹੈ। ਪੁਲਿਸ ਵੀ ਮੌਕੇ ਤੇ ਹੁੰਦੀ ਹੈ। ਹਾਲਾਂਕਿ ਪੁਲਿਸ ਜਿਹੜੇ ਆਪਸ ਦੇ ਵਿੱਚ ਝੜਪ ਰਹੇ ਹੁੰਦੇ ਆ, ਜਦੋਂ ਇੱਟਾਂ ਰੋੜੇ ਚੱਲਦੇ ਆ, ਤਾਂ ਉਹਨਾਂ ਨੂੰ ਖਦੇੜਨ ਦੇ ਲਈ ਜਿਹੜਾ ਕਈ ਹਵਾਈ ਫਾਇਰ ਵੀ ਕੱਢੇ ਜਾਂਦੇ ਹੈਗੇ ਆ। ਤਾਂ ਤਸਵੀਰਾਂ ਵੀ ਜਿਹੜੀਆਂ ਨੇ ਉਹ ਸਾਹਮਣੇ ਆਈਆਂ ਹੈਗੀਆਂ। ਤਾਂ ਇਸ ਦੇ ਵਿੱਚ ਕੁਲਬੀਰ ਸਿੰਘ ਜ਼ੀਰਾ, ਸਾਬਕਾ ਵਿਧਾਇਕ ਕਾਂਗਰਸ ਅਤੇ ਜ਼ਿਲ੍ਹਾ ਪ੍ਰਧਾਨ ਕਾਂਗਰਸ, ਉਹ ਜ਼ਖਮੀ ਵੀ ਹੋਏ ਆ, ਕਈ ਹੋਰ ਵੀ ਜਿਹੜੇ ਆ ਜ਼ਖਮੀ ਹੋਏ ਆ। ਹਾਲਾਂਕਿ ਪੁਲਿਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਸਥਿਤੀ ਜਿਹੜੀ ਹੈ ਉਹ ਕੰਟਰੋਲ ਦੇ ਵਿੱਚ ਹੈਗੀ ਹੈ। ਹਾਲਾਂਕਿ ਇੱਟਾਂ ਰੋੜੇ ਜਿਹੜੇ ਆ ਉਹ ਚੱਲੇ ਹੈਗੇ ਸੀਗੇ, ਤਾਂ ਮਾਮਲੇ ਦੀ ਜਾਂਚ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਗਈ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਇੱਟਾਂ ਰੋੜੇ ਜਿਹੜੇ ਚੱਲੇ ਹੈਗੇ ਸੀਗੇ, ਉਸ ਦੇ ਨਿਸ਼ਾਨ ਵੀ ਬਕਾਇਦਾ ਜਿਹੜੇ ਇੱਥੇ ਨਜ਼ਰ ਆਉਂਦੇ ਹੈਗੇ ਆ। ਤਾਂ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਇੱਟਾਂ ਰੋੜਾ ਚੱਲੇ ਹੈਗੇ ਸੀ, ਉਸ ਦੇ ਜਿਹੜੇ ਨਿਸ਼ਾਨ ਹੈ ਉਹ ਨਜ਼ਰ ਆਉਂਦੇ ਹੈਗੇ ਆ। ਔਰ ਵੱਡੀ ਇਹ ਗੱਲ ਦੀ ਜਾਣਕਾਰੀ ਦੇ ਦਈਏ ਕਿ ਪੁਲਿਸ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਸਥਿਤੀ ਜਿਹੜੀ ਆ ਕੰਟਰੋਲ ਦੇ ਵਿੱਚ ਹੈਗੀ ਆ। ਹਾਲਾਂਕਿ ਕੁਲਬੀਰ ਸਿੰਘ ਜੀਰਾ ਘਾਇਲ ਹੋਏ ਨੇ, ਉਹਨਾਂ ਦਾ ਇਲਾਜ ਜਿਹੜਾ ਹਸਪਤਾਲ ਦੇ ਵਿੱਚ ਚੱਲ ਰਿਹਾ ਹੈਗਾ। ਔਰ ਇਹ ਜਿਹੜੀ ਘਟਨਾ ਹੈਗੀ ਆ 3 ਵਜੇ ਦੇ ਕਰੀਬ ਜਿਹੜੀ ਆ ਉਹ ਦੱਸੀ ਜਾ ਰਹੀ ਹੈ। ਨੋਮੀਨੇਸ਼ਨ ਨੂੰ ਲੈ ਕੇ ਜਿਹੜੀ ਹੈ ਇਹ ਝੜਪ ਹੋਈ। ਇਹ ਇਧਰਲੇ ਪਾਸਿਓਂ ਜਿਹੜਾ ਕੁਲਬੀਰ ਸਿੰਘ ਜੀਰਾ ਆਪਣੇ ਸਮਰਥਕਾਂ ਦੇ ਨਾਲ ਆ ਰਹੇ ਹੈਗੇ ਸੀਗੇ, ਕਿਉਂਕਿ ਪੰਚਾਇਤੀ ਚੋਣਾਂ ਹੈਗੀਆਂ ਨੇ ਔਰ ਆਪਣੇ ਸਮਰਥਕਾਂ ਦੇ ਨਾਲ ਆ ਰਹੇ ਸੀ ਜਦੋਂ, ਤਾਂ ਇੱਥੇ ਜਦੋਂ ਟਰਾਲੀ ਆਉਂਦੀ ਹੈ ਤਾਂ ਟਰਾਲੀ ਦੇ ਜਦੋਂ ਡਾਂਗਾਂ ਦੇ ਨਾਲ ਉਸ ਦੇ ਉੱਪਰ ਵੀ ਹਮਲਾ ਹੁੰਦਾ ਤਾਂ ਉੱਥੇ ਨਾਲ ਹੀ ਇੱਟਾਂ ਰੋੜੇ ਜਿਹੜੇ ਆ ਉਹ ਚੱਲਣੇ ਸ਼ੁਰੂ ਹੋ ਜਾਂਦੇ ਆ, ਜਿਹੜੀ ਵੀਡੀਓ ਦੇ ਵਿੱਚ ਸਾਫ਼ ਤੌਰ ਤੇ ਨਜ਼ਰ ਆ ਰਿਹਾ ਹੈਗਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਇੱਥੇ ਜਿਹੜੇ ਨਿਸ਼ਾਨ ਹੈ ਉਹ ਪਏ ਹੋਏ ਆ। ਹਾਲਾਂਕਿ ਹੁਣ ਜਿਹੜੀ ਗੱਲ ਕਰੀਏ ਤਾਂ ਸਥਿਤੀ ਜਿਹੜੀ ਹੈ ਉਹ ਪੁਲਿਸ ਦੇ ਕੰਟਰੋਲ ਦੇ ਵਿੱਚ ਕੀਤੀ ਹੈਗੀ ਹੈ। ਹਸਪਤਾਲ ਦੇ ਵਿੱਚ ਕੁਲਬੀਰ ਸਿੰਘ ਜ਼ੀਰਾ ਦਾ ਇਲਾਜ ਚੱਲ ਰਿਹਾ ਹੈਗਾ ਔਰ ਪੁਲਿਸ ਦੇ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈਗੀ ਹੈ ਕਿ ਉਹ ਮਾਮਲੇ ਦੀ ਜਾਂਚ ਜਿਹੜੀ ਹੈ ਉਹ ਕਰ ਰਹੇ ਹੈਗੇ ਆ। ਹਾਲਾਂਕਿ ਪੁਲਿਸ ਦੇ ਵੱਲੋਂ ਕਈ ਹਵਾਈ ਫਾਇਰ ਵੀ ਕੀਤੇ ਗਏ ਹੈਗੇ ਆ ਭੀੜ ਨੂੰ ਖਦੇੜਨ ਦੇ ਵਾਸਤੇ। ਕੈਮਰਾ ਪਰਸਨ ਰੋਹੀ ਦੇ ਨਾਲ ਸਨੀ ਚੋਪੜਾ, jagbani ਟੀਵੀ, ਫਿਰੋਜ਼ਪੁਰ।